ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਹਿਊਮਨ ਰਾਈਟਸ ਕੌਂਸਲ ਇੰਡੀਆ ਕਿਸਾਨ ਸੈੱਲ ਦੇ ਨੈਸ਼ਨਲ ਪ੍ਰੈਜ਼ੀਡੈਂਟ ਸਰਦਾਰ ਤਰਲੋਚਨ ਸਿੰਘ ਜੀ ਹਜਰਾਂ। ਇਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਕੁਝ ਖਾਸ ਮੁੱਦਿਆਂ ਦੇ ਸੰਬੰਧ ਦੇ ਵਿੱਚ। ਸਤਿ ਸ਼੍ਰੀ ਅਕਾਲ ਹਜਰਾਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਜਰਾਂ ਸਾਹਿਬ, ਸਭ ਤੋਂ ਪਹਿਲਾਂ ਸਾਨੂੰ ਦੱਸੋ, ਤੁਸੀਂ ਹਰ ਪਾਰਟੀ ਨਾਲ ਵਿਚਰਦੇ ਰਹੇ ਜੀ, ਕਾਂਗਰਸ ਵੀ ਆਈ ਤੇ ਅਕਾਲੀ ਦਲ ਵੀ ਹੰਢਾ ਚੁੱਕੇ ਜੇ ਤੁਸੀਂ। ਫਿਰ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਕਿ ਬੇਰੁਜ਼ਗਾਰੀ ਖਤਮ ਹੋ ਜੇ, ਨਸ਼ਾ ਖਤਮ ਹੋ ਜੇ ਤੇ ਕੁਛ ਸੁੱਖ ਦੇ ਸਾਹ ਆ ਸਕਣ। ਹੁਣ ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰ ਰਹੇ ਹਾਂ ਜਿਹੜੀ ਬੇਰੁਜ਼ਗਾਰੀ ਆ ਵੱਧ ਰਹੀ ਆ, ਇਸ ਸੰਬੰਧ ਵਿੱਚ ਆਪਣੀ ਸੰਸਥਾ ਜਿਹੜੀ ਆ ਹਿਊਮਨ ਰਾਈਟਸ ਕੌਂਸਲ ਕੀ ਕਰ ਰਹੀ ਹੈ ਜੀ?
ਸੰਧੂ ਸਾਹਿਬ, ਤੁਹਾਡੇ ਸਵਾਲ ਬੜੇ ਇੰਟਰਸਟਿੰਗ ਆ ਤੇ ਜ਼ਮਾਨੇ ਨੂੰ ਰੁਜ਼ਗਾਰ ਦੀ ਲੋੜ ਆ ਨੌਜਵਾਨਾਂ ਨੂੰ।
ਹਾਂਜੀ।
ਰੁਜ਼ਗਾਰ ਵਾਸਤੇ human right time to time ਸਰਕਾਰਾਂ ਨੂੰ ਚੰਗੀਆਂ ਸਲਾਹਾਂ ਦੇ ਸਕਦੀ ਆ। ਅਸੀਂ ਤੇ ਇੱਥੋਂ ਤੱਕ ਵੀ ਕਹਿੰਦੇ ਆ ਵੀ ਕਈ ਇੱਦਾਂ ਦੇ ਰੁਜ਼ਗਾਰ ਆ ਰਹੇ ਆ ਜਿੱਥੇ ਹਜ਼ਾਰ ਹਜ਼ਾਰ ਬੰਦਾ ਕੰਮ ਕਰਦਾ ਸੀਗਾ, ਪਰ ਹੁਣ ਆਟੋਮੈਟਿਕ ਮਸ਼ੀਨਾਂ ਆ ਗਈਆਂ ਨੇ, ਕੰਪਿਊਟਰਾਈਜ਼ ਦਾ ਯੁੱਗ ਆ ਗਿਆ ਤੇ ਬੇਰੁਜ਼ਗਾਰੀ ਵੱਧਦੀ ਜਾਂਦੀ ਆ।
ਹਾਂਜੀ।
10 ਬੰਦਿਆਂ ਦੀ ਜਗ੍ਹਾ ਇੱਕ ਬੰਦਾ ਕੰਮ ਕਰ ਰਿਹਾ।
ਬਿਲਕੁਲ।
ਆਬਾਦੀ ਸਾਡੀ ਬਹੁਤ ਜ਼ਿਆਦੀ ਆ।
ਬਿਲਕੁਲ।
ਇਸ ਕਰਕੇ ਕੁਛ ਇੱਕ ਸਰਕਾਰ ਨੂੰ ਵੀ ਬੇਰੁਜ਼ਗਾਰੀ ਨੂੰ ਵੇਖਦਿਆਂ ਹੋਇਆਂ ਕੋਈ ਇੱਦਾਂ ਦੇ ਰੁਜ਼ਗਾਰ ਬਣਾਉਣ ਲਈ ਉਪਰਾਲੇ ਕਰਨੇ ਚਾਹੀਦੇ ਆ ਵੀ ਇੱਦਾਂ ਦੀਆਂ ਬਹੁਤੀਆਂ ਜ਼ਿਆਦੀਆਂ ਵੀ ਜਿਹੜੀਆਂ ਚੀਜ਼ਾਂ ਨੇ ਕੰਪਿਊਟਰਾਈਜ਼ਡ, ਉਹਨਾਂ ਨੂੰ ਮਾਨਤਾ ਨਾ ਦਿੱਤੀ ਜਾਵੇ ਕਿ ਲੋਕ ਵਿਹਲੇ ਹੋ ਕੇ ਘਰ ਬਹਿ ਜਾਣ।
ਬਿਲਕੁਲ।
ਜੇ ਆਪਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਨ ਮੈਨ ਸ਼ੋਅ ਵਾਲਾ ਕੰਮ ਕਰ ਦਾਂਗੇ ਤੇ ਇੱਕ ਬੰਦਾ ਹੀ ਸਾਰਾ ਕਾਰਖਾਨਾ ਚਲਾ ਲੂਗਾ, ਤੇ ਫਿਰ ਦੁਨੀਆ ਚੱਲਣੀ ਬੰਦ ਹੋ ਜਾਊਗੀ।
ਬਿਲਕੁਲ। ਸਹੀ ਗੱਲ ਜੀ।
ਦੁਨੀਆ ਨੂੰ ਚਲਾਉਣ ਵਾਸਤੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਪਊਗਾ।
ਬਿਲਕੁਲ।
ਹਰ ਜਿਹੜੀ ਮਸ਼ੀਨਰੀ ਆਉਂਦੀ ਆ ਬਾਜ਼ਾਰ 'ਚ ਜਾਂ ਟੈਕਨੀਕ ਆਉਂਦੀ ਆ ਜਾਂ ਕੋਈ ਟੈਕਨੋਲੋਜੀ ਆਉਂਦੀ ਆ, ਉਹਨੂੰ ਉੱਤੇ ਇੱਕ ਪਾਬੰਦੀ ਲਾ ਦੇਣ ਵੀ ਉਹ ਲਾਉਣ ਦੀ ਮਾਨਤਾ ਲੈਣੀ ਪਊਗੀ ਸਰਕਾਰ ਤੋਂ।
ਬਿਲਕੁਲ। ਸਹੀ ਗੱਲ।
ਵੀ ਜੇ ਤੁਹਾਡੇ ਕਾਰਖਾਨੇ 'ਚ 200 ਬੰਦਾ ਸੀ, ਹੁਣ 10 ਰਹਿ ਗਿਆ, 190 ਵਿਹਲੇ ਹੋ ਗਏ, ਉਹਨਾਂ ਵਾਸਤੇ ਤੁਸੀਂ ਕੀ ਕਰ ਰਹੇ ਹੋ?
ਬਿਲਕੁਲ।
ਆਪਾਂ ਸਰਕਾਰੀ ਨੌਕਰੀ ਲੈਂਦੇ ਸੀ, ਉਹਦੇ ਬਾਅਦ ਆਪਾਂ ਪੈਨਸ਼ਨ ਵੀ ਲੱਭਦੇ ਸੀ, ਕਈ ਸਹੂਲਤਾਂ ਲੱਭਦੇ ਸੀ।
ਹਾਂਜੀ।
ਤੇ ਉਹ ਸਭ ਕੁਝ ਆਪਾਂ ਲੱਭਦੇ ਹਾਂ।
ਬਿਲਕੁਲ ਜੀ।
ਪਰ ਜਿਹੜਾ ਬੇਰੁਜ਼ਗਾਰ ਬੰਦਾ, ਉਹਦੇ ਵਾਸਤੇ ਵੀ ਸਰਕਾਰਾਂ ਨੂੰ ਕੁਝ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ ਵਾ ਵੀ ਆਹ ਨਹੀਂ ਵੀ ਇੱਕ ਚੀਜ਼ ਆਈ ਤੇ 500 ਬੰਦਾ ਵਿਹਲਾ ਕਰਕੇ ਰੱਖ ਦਿੱਤਾ। ਉਹ ਤਾਂ ਫਿਰ ਸਰਮਾਏਦਾਰੀ ਦੀ ਗੱਲ ਹੋ ਗਈ ਨਾ।
ਬਿਲਕੁਲ।
ਸਰਮਾਏਦਾਰੀ ਨੂੰ ਥੋੜ੍ਹਾ ਜਿਹਾ ਪਾਸੇ ਰੱਖ ਕੇ ਮਾਨਵਤਾ ਲਈ ਕੁਝ ਕਰਨਾ ਪਊਗਾ ਕਿ ਇੰਨੇ ਜੀਅ ਜਿਹੜੇ ਦੁਨੀਆ ਦੇ ਉੱਤੇ ਆਏ ਆ, ਉਹਨਾਂ ਦੇ ਗੁਜ਼ਾਰਾ ਭੱਤਾ ਕਰਨ ਵਾਸਤੇ ਕੀ ਕਰ ਸਕਦੇ ਆ?
ਬਿਲਕੁਲ ਜੀ, ਹਜਰਾ ਸਾਹਿਬ, ਇਸੇ ਕਰਕੇ ਮੈਂ ਤੁਹਾਡੀ ਇਹ ਕੁਐਸਚਨ ਸੀ ਸਾਡਾ ਵੀ, ਜਿਸ ਤਰ੍ਹਾਂ ਕਿ ਸਰਕਾਰਾਂ ਬਹੁਤ ਕੁਛ ਕਰਦੀਆਂ, ਨਹੀਂ ਕਰਦੀਆਂ, ਜਦੋਂ ਨਹੀਂ ਕਰਦੀਆਂ ਤੇ ਇਸੇ ਕਰਕੇ ਸੰਸਥਾ ਜਿਹੜੀਆਂ ਉਹਨਾਂ ਨੂੰ ਬਣਾਉਣ ਦੀ ਜ਼ਰੂਰਤ ਪੈਂਦੀ ਆ।
ਹਾਂਜੀ।
ਮੈਂ ਕਹਿੰਦਾ ਵੀ ਤੁਹਾਡੀ ਸੰਸਥਾ ਜਿਹੜੀ ਹੈ ਟਾਈਮ ਟੂ ਟਾਈਮ ਜਿਹੜੀ ਆ ਕੁਛ ਲੈਟਰ ਵਗੈਰਾ ਐਰਾ ਕੁਛ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਨੂੰ ਕੁਛ ਰਿਟਨ 'ਚ ਪੋਸਟ ਕਰਦੇ ਆ?
ਅਸੀਂ ਇੱਕ ਕਮੇਟੀ ਬਣਾਈ ਆ ਜੀ।
ਹਾਂਜੀ।
ਉਹ ਤੱਥ ਇਕੱਠੇ ਕਰਨ ਦਾ ਹੀ ਆ ਵੀ ਕਿਹੜੇ ਕੰਮਾਂ ਨਾਲ ਜਾਂ ਕਿਹੜੀਆਂ ਕਾਰਨਾਂ ਕਰਕੇ ਬੇਰੁਜ਼ਗਾਰੀ ਜਿਹੜੀ ਆ ਵੱਧ ਰਹੀ ਹੈ।
ਠੀਕ ਹੈ।
100-100 ਬੰਦੇ ਦਾ ਕੰਮ ਇੱਕ ਇੱਕ ਬੰਦਾ ਕਰਨ ਡਿਆ, 99 ਬੰਦੇ ਵਿਹਲੇ ਹੋ ਗਏ ਆ।
ਹਾਂਜੀ, ਹਾਂਜੀ।
ਉਹੋ ਜਿਹੀਆਂ ਪਾਲਿਸੀਆਂ ਨੂੰ ਸਰਕਾਰ ਅਡਾਪਟ ਕਰਨ ਤੇ ਉਹ ਰੋਕੇ।
ਹਾਂਜੀ।
ਹਾਂ, ਜਿੱਦਾਂ ਡਾਟਾ ਰਿਕਾਰਡ ਕਰਨਾ ਵਾ, ਕਚਹਿਰੀਆਂ ਨੇ ਦੂਜਾ ਤੀਜਾ ਕੰਮ ਆ, ਉਹਨਾਂ ਨੂੰ ਰਿਕਾਰਡ ਕਰਨਾ ਹੋਰ ਗੱਲ ਆ। ਜਿੱਥੇ ਲੇਬਰ ਵਰਗ ਆ, ਗਰੀਬ ਵਰਗ ਆ ਜਾਂ ਕੁਝ ਹੋਰ ਗੱਲਾਂ ਨੇ, ਉੱਥੇ ਜਿੱਥੇ ਲੋਕਾਂ ਦੀ ਨਫਰੀ ਘਟਦੀ ਜਾਂਦੀ ਆ, ਇੱਕ ਬੰਦੇ ਦੇ ਹੱਥ ਕਮਾਂਡ ਆਈ ਜਾਂਦੀ ਆ, ਇੱਕ ਬੰਦਾ ਤੇ ਕਮਾ ਰਿਹਾ 10,000 ਦੀ ਥਾਂ ਲੱਖ ਰੁਪਈਆ ਆਪਰੇਟ ਕਰਨ ਵਾਲਾ, ਤੇ ਨਾਲ 100 ਬੰਦਾ ਵਿਹਲਾ ਵੀ ਹੋ ਰਿਹਾ।
ਬਿਲਕੁਲ।
ਐਸ ਕਰਕੇ ਆਪਾਂ ਨੂੰ ਇੱਦਾਂ ਦੀਆਂ ਪਾਲਿਸੀਆਂ ਲਿਆਉਣ ਦੀ ਲੋੜ ਆ ਵੀ ਟਾਈਮ ਟੂ ਟਾਈਮ ਜੇ ਕਿਤੇ ਇੱਕ ਮਸ਼ੀਨਰੀ ਨੂੰ ਸ਼ਿਫਟ ਕਰਕੇ ਦੂਜੀ ਆਉਂਦੀ ਆ, ਤੇ ਉਹਦੇ ਜਿਹੜੇ ਬੇਰੁਜ਼ਗਾਰ ਬੰਦੇ ਹੁੰਦੇ, ਇਹਨਾਂ ਵਾਸਤੇ ਸਰਕਾਰ ਕੀ ਕਰ ਰਹੀ ਆ?
ਬਿਲਕੁਲ।
ਸਰਕਾਰ ਜਨਤਾ ਨੇ ਤਦ ਚੁਣੀ ਆ ਵੀ ਸਾਡੇ ਆਉਣ ਵਾਲੇ ਭਵਿੱਖ ਨੂੰ ਸੁਰੱਖਿਅਤ ਕਰੇ।
ਬਿਲਕੁਲ।
ਆਹ ਨਹੀਂ ਵੀ ਆਪਣਾ ਮਕਸਦ ਹੱਲ ਕਰੇ ਵੀ 5 ਸਾਲ ਆਪਾਂ ਪੈਸੇ ਇਕੱਠੇ ਕੀਤੇ ਤੇ ਪਾਸੇ ਹੋ ਗਏ। ਆਪਾਂ ਨੂੰ ਕੋਈ ਇੱਦਾਂ ਦੀਆਂ ਵਿਚਾਰਾਂ ਕਰਨ ਦੀ ਲੋੜ ਆ, ਇਹੋ ਜਿਹੇ ਸੰਗਠਨ ਬਣਾ ਕੇ ਸਰਕਾਰ ਅੱਗੇ ਮਤੇ ਪੇਸ਼ ਕਰਨ ਦੀ ਲੋੜ ਆ ਵੀ 100 ਬੰਦੇ ਨੂੰ ਹਟਾ ਕੇ 10 ਬੰਦਿਆਂ ਨੂੰ ਰੁਜ਼ਗਾਰ ਦੇ ਦਿੱਤਾ, 90 ਵਿਹਲੇ ਕਰ ਦਿੱਤੇ।
ਹਾਂਜੀ।
ਤੇ ਉਹਨਾਂ 90 ਬੰਦਿਆਂ ਲਈ ਸਰਕਾਰ ਕੀ ਕਰੂਗੀ? ਅਸੀਂ ਵੋਟਾਂ ਪਾਈਆਂ ਨੇ, ਤੁਹਾਡਾ ਵੀ ਕੰਮ ਆ ਵੀ ਕੁਛ ਕਰੋ।
ਬਿਲਕੁਲ।
ਸਰਕਾਰ ਦਾ ਕੰਮ ਸੋਚਣਾ।
ਬਿਲਕੁਲ ਸਹੀ ਗੱਲ ਹੈ ਜੀ।
ਹਾਂ।
ਬਿਲਕੁਲ। ਹਜਰਾ ਸਾਹਿਬ, ਤੁਸੀਂ ਨੈਸ਼ਨਲ ਪ੍ਰੈਜ਼ੀਡੈਂਟ ਦੇ ਹਿਊਮਨ ਰਾਈਟਸ ਕਿਸਾਨ ਸੈੱਲ ਦੇ।
ਹਾਂਜੀ।
ਕੀ ਤੁਹਾਡੇ ਕੋਲ ਕਿਸਾਨ ਕੋਈ ਸ਼ਿਕਾਇਤਾਂ ਲੈ ਕੇ ਵੀ ਆਉਂਦੇ ਹੈਗੇ?
ਬਹੁਤ ਸ਼ਿਕਾਇਤਾਂ ਆਉਂਦੀਆਂ ਜੀ ਕਿਸਾਨਾਂ ਦੀਆਂ।
ਅੱਛਾ ਜੀ।
ਜਿਹੜੇ ਸਰਕਾਰ ਵੱਲੋਂ ਕਈ ਸਹੂਲਤਾਂ ਕਾਗਜ਼ਾਂ 'ਚ ਚੱਲ ਰਹੀਆਂ, ਪਰ ਕਿਸਾਨ ਤੱਕ ਪਹੁੰਚਦੀਆਂ ਨਹੀਂ।
ਮੈਨੂੰ ਪਿੱਛੇ ਜਿਹੇ ਕੋਆਪਰੇਟਿਵ ਅਦਾਰੇ ਦੇ ਨਾਲ ਜੁੜੇ ਕਿਸਾਨਾਂ ਦੀਆਂ ਕਾਫੀ ਮਤਲਬ ਸ਼ਿਕਾਇਤਾਂ ਆਈਆਂ ਵੀ ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਨੇ ਪਿੰਡ 'ਚ, ਉਹਨਾਂ ਦੇ ਜਿਹੜੇ ਸੈਕਟਰੀ ਆ, ਉਹ ਉਹਨਾਂ ਨੂੰ ਨਵੇਂ ਮੈਂਬਰ ਨਹੀਂ ਬਣਾ ਰਹੇ। ਕਈਆਂ ਕਾਰਨਾਂ ਕਰਕੇ, ਕਈ ਕੁਛ ਡਿਫਾਲਟਰ ਹੋ ਗਏ, ਕੋਈ ਕੁਛ ਹੋ ਗਿਆ, ਕਈ ਕਾਰਨ ਆ ਗਏ, ਉਹਦੇ ਮੱਦੇਨਜ਼ਰ ਕਈ ਕੁਛ ਬੰਦੇ ਰਹਿ ਗਏ, ਕਈ ਬੰਦੇ ਅੱਡ ਹੋ ਗਏ, ਘਰ 'ਚ ਤਿੰਨ ਤਿੰਨ ਘਰ ਬਣ ਗਏ। ਤੇ ਕੋਆਪਰੇਟਿਵ ਸੁਸਾਇਟੀਆਂ ਦੇ ਸੈਕਟਰੀ ਉਹਨਾਂ ਨੂੰ ਮਤਲਬ ਨਵਾਂ ਮੈਂਬਰ ਨਹੀਂ ਪਾ ਰਹੇ। ਤੇ ਕਹਿ ਕੀ ਦਿੰਦੇ ਆ ਕਿ ਸਰਕਾਰਾਂ ਕੋਲ ਇੰਨਾ ਪੈਸਾ ਨਹੀਂ ਹੈਗਾ ਜੀ ਕਿਸਾਨਾਂ ਨੂੰ ਕਰਜ਼ਾ ਦੇਣ ਲਈ। ਇੱਥੇ ਮੈਂ ਦੱਸਣਾ ਚਾਹੁੰਦਾ ਕਿ ਕੋਆਪਰੇਟਿਵ ਅਦਾਰੇ ਦੇ ਵਿੱਚ ਜਦੋਂ ਆਪਾਂ ਇੱਕ ਐਪਲੀਕੇਸ਼ਨ ਸੈਕਟਰੀ ਨੂੰ ਦੇ ਦਿੰਦੇ ਆ ਵੀ ਮੈਂ ਮੈਂਬਰ ਬਣਨਾ ਚਾਹੁੰਦਾ, ਤੇ ਉਹਦੇ 'ਚ ਕੋਈ ਜੇ ਊਣਤਾਈ ਨਹੀਂ ਗੀ ਤੇ ਉਹ ਆਟੋਮੈਟਿਕ ਉਹਨੂੰ ਕਾਨੂੰਨ ਮੁਤਾਬਕ ਮੈਂਬਰ ਮੰਨ ਲਿਆ ਜਾਂਦਾ। ਪਰ ਸੈਕਟਰੀ ਜਿਹੜੇ ਸਾਡੇ ਆ, ਉਹ ਖਰਾਬ ਕਰਦੇ ਆ ਜਨਤਾ ਨੂੰ। ਤੇ ਸਰਕਾਰਾਂ ਵੀ ਕਹਿ ਦਿੰਦੀਆਂ ਵੀ ਸਾਡੇ ਕੋਲ ਇੰਨੇ ਫੰਡ ਹੀ ਨਹੀਂ ਹੈਗੇ ਜੀ, ਜੱਟ ਜਿਹੜੇ ਆ, ਉਹ ਕਿਸਾਨ ਜਿਹੜੇ ਆ, ਉਹ ਪੈਸੇ ਨਹੀਂ ਵਾਪਸ ਮੋੜ ਰਹੇ ਜੀ, ਅਸੀਂ ਹੁਣ ਅਗਾਂਹ ਨਵੇਂ ਮੈਂਬਰ ਨਹੀਂ ਬਣਾਉਣੇ। ਇਸ ਤਾਲਮੇਲ ਨੂੰ ਬਰਕਰਾਰ ਕਰਨ ਲਈ ਸਰਕਾਰ ਨੂੰ ਕੁਛ ਕਰਨਾ ਚਾਹੀਦਾ। ਜੇ ਵੱਡੇ ਵੱਡੇ ਜਿਹੜੇ ਸਰਮਾਏਦਾਰ ਆ, ਉਹ ਜਦੋਂ ਘਾਟੇ 'ਚ ਚੱਲਦੇ ਆ, ਉਹਨਾਂ ਨੂੰ ਕਰੋੜਾਂ ਅਰਬਾਂ ਰੁਪਈਆਂ ਦੀਆਂ ਸਬਸਿਡੀਆਂ ਦਿੱਤੀਆਂ ਜਾਂਦੀਆਂ। ਤੇ ਜੇ ਅੱਜ ਸਾਡਾ ਕੋਆਪਰੇਟਿਵ ਅਦਾਰਾ ਹੀ ਕਿਸਾਨਾਂ ਦਾ ਜਿਹੜਾ, ਉਹ ਰੀੜ੍ਹ ਦੀ ਹੱਡੀ ਆ ਕਿਸਾਨ ਨੂੰ ਲੈ ਕੇ ਚੱਲਣ ਲਈ, ਤੇ ਰੀੜ੍ਹ ਦੀ ਹੱਡੀ ਜੇ ਸਟਰੋਂਗ ਨਹੀਂ ਹੋਊਗੀ ਤਾਂ ਬੰਦਾ ਕਿੱਦਾਂ ਖਲੋਊਗਾ?
ਬਿਲਕੁਲ ਸਹੀ।
ਕਿਸਾਨੀ ਕਿੱਦਾਂ ਖਲੋਊਗੀ? ਇਸ ਕਰਕੇ ਮੇਰੀ ਸਰਕਾਰਾਂ ਨੂੰ ਸਾਰੀਆਂ ਨੂੰ ਬੇਨਤੀ ਆ, ਸੈਂਟਰ ਵਾਲੀ ਸਰਕਾਰ ਨੂੰ ਵੀ ਤੇ ਲੋਕਲ ਸਰਕਾਰ ਨੂੰ ਵੀ, ਭਗਵੰਤ ਮਾਨ ਜੀ ਨੂੰ, ਕਿ ਉਹ ਕੋਆਪਰੇਟਿਵ ਅਦਾਰੇ ਲਈ ਕੋਈ ਨਾ ਕੋਈ ਬਜਟ ਲਿਆ ਕੇ ਦੇਣ ਕਿ ਜਿਹਦੇ ਨਾਲ ਮੁੜ ਜੀਵਤ ਹੋ ਸਕੇ।
ਬਿਲਕੁਲ ਜੀ। ਹੰਜਰਾ ਸਾਹਿਬ, ਮੈਂ ਤੁਹਾਡੀ ਗੱਲ ਇੱਕ ਹੋਰ ਤੁਹਾਡੀ ਨੌਲੇਜ 'ਚ ਲਿਆਉਣਾ ਚਾਹੁੰਦਾ ਕਿ ਕੋਆਪਰੇਟਿਵ ਵਿਭਾਗ ਜਿਹੜਾ ਆ, ਤਹਿਸੀਲ ਅਜਨਾਲੇ ਲੈ ਲਈਏ, ਜ਼ਿਲ੍ਹਾ ਅੰਮ੍ਰਿਤਸਰ ਲੈ ਲਈਏ, ਸਿਰਫ ਉਹਦੇ ਵਿੱਚ ਸਿਰਫ ਇੱਕ ਇੰਸਪੈਕਟਰ ਆ।
ਹਾਂਜੀ। ਹਾਂਜੀ।
ਇੰਨੀਆਂ ਪੋਸਟਾਂ ਖਾਲੀ ਹੋਣ ਦੇ ਬਾਵਜੂਦ ਵੀ ਕੋਈ ਪੋਸਟ ਨਹੀਂ ਪੁਰ ਕੀਤੀ ਜਾ ਰਹੀ। ਇਹਦੇ ਬਾਰੇ ਕੁਝ ਸੰਸਥਾ ਆਪਣੀਆਂ ਕੁਝ ਕਰ ਰਹੀ ਹੈ? ਕੋਈ ਬੇਰੁਜ਼ਗਾਰੀ ਇੱਕ ਹਿਸਾਬ ਦੀ, ਇਹ ਵੀ ਬੇਰੁਜ਼ਗਾਰੀ 'ਚ ਆ ਰਿਹਾ ਵਾ। ਤੁਸੀਂ ਕਿਹਾ ਵੀ ਕਿਸਾਨ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਂਦੇ, ਤੁਹਾਡੀ ਹਿਊਮਨ ਰਾਈਟਸ ਵੱਲੋਂ ਉਹਨਾਂ ਦੀ ਸ਼ਿਕਾਇਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੁਝ ਲੈਟਰਾਂ।
ਜਦ ਵੀ ਮੇਰੇ ਕੋਲ ਕਿਸਾਨ ਆਏ ਆ ਇਸ ਮਸਲੇ ਲਈ, ਤੇ ਮੈਂ ਮੌਜੂਦਾ ਸਾਡੇ ਜਿਹੜੇ ਰਜਿਸਟਰਾਰ ਨੇ, ਉਹਨਾਂ ਦੀ ਨੌਲੇਜ ਲਿਆਂਦਾ।
ਹਾਂਜੀ।
ਉਹਨਾਂ ਨੇ ਕਿਹਾ ਵੀ ਮੇਰੇ ਨੌਲੇਜ 'ਚ ਇਹੋ ਜਿਹੀ ਕੋਈ ਗੱਲ ਨਹੀਂ ਵੀ ਕਿਤੇ ਮੈਂਬਰ ਨਾ ਬਣਾਇਆ ਜਾਂਦਾ ਹੋਵੇ। ਉੱਤੋਂ ਸਭ ਕੁਝ ਉਹਨਾਂ ਨੂੰ ਸਹੀ ਰਿਪੋਰਟਾਂ ਭੇਜ ਰਹੇ ਆ ਬਣਾ ਬਣਾ ਕੇ, ਪਰ ਹੇਠਾਂ ਕੁਝ ਨਹੀਂ ਹੋ ਰਿਹਾ।
ਹਾਂਜੀ।
ਹਾਂ।
ਤੇ ਇਹਦੇ
ਮੈਂ ਫੋਨ ਤੇ ਖੁਦ ਗੱਲ ਕੀਤੀ ਰਜਿਸਟਰਾਰ ਸਾਹਿਬ ਨਾਲ।
ਅੱਛਾ ਜੀ।
ਤੇ ਉਹਨਾਂ ਦਾ ਬੜਾ ਵਧੀਆ ਸੁਭਾਅ ਆ, ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਮੈਨੂੰ ਅਟੈਂਡ ਕੀਤਾ।
ਠੀਕ ਹੈ।
ਤੇ ਉਹਨਾਂ ਮੈਨੂੰ ਕਿਹਾ ਵੀ ਕਦੀ ਵੀ ਤੁਹਾਨੂੰ ਲੋੜ ਪੈਂਦੀ ਆ, ਮੈਨੂੰ 24 ਘੰਟੇ ਫੋਨ ਕਰੋ। ਤੇ ਉਹ ਬੜਾ ਸਾਡੀ ਸਪੋਰਟ ਕਰਦੇ ਆ ਜਿਹੜੇ ਇਸ ਵੇਲੇ ਕੋਆਪਰੇਟਿਵ ਅਦਾਰੇ ਨੂੰ ਰਜਿਸਟਰਾਰ ਚਲਾ ਰਹੇ ਆ, IAS officer ਨੇ।
ਅੱਛਾ ਜੀ।
ਪਰ ਸਰਕਾਰਾਂ ਦੇ ਪਿੱਛੋਂ ਫੰਡ ਨਹੀਂ ਦੇਣਗੀਆਂ ਜਾਂ ਸਰਕਾਰ ਕੋਈ ਉਹਨੂੰ ਇਸ਼ਾਰਾ ਕਰ ਦੇਣਗੀਆਂ ਵੀ ਆਪਣੇ ਕੋਲ ਫੰਡ ਹੀ ਨਹੀਂ ਹੈਗਾ ਵੀ ਇਹਨਾਂ ਨੂੰ ਦੁਬਾਰਾ ਨਵੇਂ ਮੈਂਬਰ ਲਏ ਜਾਣ ਜਾਂ ਉਹਨਾਂ ਦੀ ਗਿਣਤੀ ਵੱਧਦੀ ਜਾਵੇ ਜਾਂ ਉਹਨਾਂ ਕੋਈ ਅਮਾਊਂਟ ਹੀ ਨਹੀਂ ਸਾਡੇ ਕੋਲ ਉਹਨਾਂ ਨੂੰ ਦੇਣ ਵਾਸਤੇ ਹੈਗਾ, ਤੇ ਅਫਸਰ ਕੁਛ ਨਹੀਂ ਕਰ ਸਕੂਗਾ।
ਦੇਖੋ ਹਜਰਾ ਸਾਹਿਬ, ਤੁਹਾਡੀ ਜਿਹੜੀ ਪੋਸਟ ਆ ਜਿਸ ਤਰ੍ਹਾਂ ਨੈਸ਼ਨਲ ਪ੍ਰੈਜ਼ੀਡੈਂਟ ਦੇ ਕਿਸਾਨ ਸੈੱਲ ਦੇ, ਹਿਊਮਨ ਰਾਈਟਸ ਕਿਸੇ ਨੂੰ ਕਹਿ ਦਈਏ ਨਾ ਤਾਂ ਬਿਲਕੁਲ ਬੰਦਾ ਡਰ ਜਿਹਾ ਜਾਂਦਾ ਵਾ ਵੀ ਹਿਊਮਨ ਰਾਈਟਸ ਦੇ ਕਿਸਾਨ ਸੈੱਲ ਦੇ ਕਿਸਾਨ, ਹਨਾ, ਕਿ ਇਹ ਬੰਦੇ ਸਾਡਾ ਕੰਮ ਕਰਨਗੇ, ਜ਼ਰੂਰ ਕਰਨਗੇ, ਹਨਾ।
ਹਾਂਜੀ, ਇਹ ਮਾਨਵਤਾ ਦੇ ਅਧਿਕਾਰ ਲਈ ਇਹਦੇ 'ਚ ਡਰਨ ਵਾਲੀ ਤੇ ਕੋਈ ਗੱਲ ਨਹੀਂ, ਅਸੀਂ ਤੇ ਲੋਕਾਂ ਦੇ ਹੱਕਾਂ ਦੀ ਰਾਖੀ ਵਾਸਤੇ ਖਲੋਤੇ ਆ। ਹਾਂਜੀ,
ਤੇ ਮੰਨ ਲਓ ਹੁਣ ਤੁਸੀਂ ਸੈਕਟਰੀ ਦੀ ਗੱਲ ਕੀਤੀ ਆ ਵੀ ਸੈਕਟਰੀ ਅੱਗੋਂ ਕੁਛ ਨਹੀਂ ਕਰਦੇ, ਤੁਸੀਂ ਅਪਰੋਚ ਕਰਕੇ ਰਜਿਸਟਰਾਰ ਨੂੰ ਕਹਿ ਦਿਓ ਵੀ ਆਹ ਅੱਗੋਂ MLA ਦਾ ਫੋਨ ਆ ਜਾਂਦਾ ਤੇ ਫਿਰ ਉੱਥੇ ਕੰਮ ਫਿਰ ਡੈਡ ਹੋ ਸਕਦਾ ਤੁਹਾਡਾ ਵੀ।
ਜਿਹੜੇ ਸੈਕਟਰੀ ਹੁੰਦੇ ਉਹ MLA ਦੇ ਨਾਲ ਕੰਸਰਨ ਨਹੀਂ ਹੁੰਦੇ।
ਹਾਂਜੀ।
ਉਹ ਆਪਣੇ ਡਿਪਾਰਟਮੈਂਟ ਇੰਸਪੈਕਟਰ ਹੁੰਦਾ, ਐਡੀਸ਼ਨਲ ਰਜਿਸਟਰਾਰ ਹੁੰਦਾ, ਡਿਪਟੀ ਰਜਿਸਟਰਾਰ ਹੁੰਦਾ, ਜੁਆਇੰਟ ਰਜਿਸਟਰਾਰ ਹੁੰਦਾ, ਉਹਦੇ ਉੱਪਰ ਸਟੇਟ ਲੈਵਲ ਤੇ ਰਜਿਸਟਰਾਰ ਆ, ਕੋਆਪਰੇਟਿਵ ਸੈਕਟਰੀ ਆ, ਉਹਨਾਂ ਦੀ ਕਮਾਂਡ ਚੱਲਦੀ ਆ। ਪਰ ਉੱਪਰ ਤੇ ਹੇਠਾਂ ਬੜਾ ਫਾਸਲਾ ਇੰਨਾ ਜ਼ਿਆਦਾ, ਇੱਕ ਇੱਕ ਅਫਸਰ ਕੋਈ ਏਰੀਆ ਵੀ ਲੋਕਲ ਇੱਕ ਇੱਕ ਇਕੱਲੇ ਇਕੱਲੇ ਬੰਦੇ ਨੂੰ ਚੈੱਕ ਨਹੀਂ ਕਰ ਸਕਦਾ।
ਹਾਂ, ਬਿਲਕੁਲ। ਫਿਰ
ਜਿਹੜੀ ਗੱਲ ਉਹਨਾਂ ਕੋਲ ਮੁਸ਼ਕਲ ਜਾਂਦੀ ਉਹਨੂੰ ਹੱਲ ਕਰਦੇ ਆ। ਮੈਂ ਦੋ ਚਾਰ ਮੁਸ਼ਕਲਾਂ ਪਈਆਂ, ਮੈਂ ਰਜਿਸਟਰਾਰ ਸਾਹਿਬ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਹੱਲ ਕਰਵਾਤੀਆਂ।
Very good,
ਹਾਂਜੀ,
good. ਹਜਰਾ ਸਾਹਿਬ, ਅਸੀਂ ਅਖੀਰ 'ਤੇ ਤੁਹਾਡੇ ਨਾਲ ਇੱਕ ਹੋਰ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਬੇਰੁਜ਼ਗਾਰੀ ਦੀ ਆਪਾਂ ਗੱਲਬਾਤ ਕਰ ਰਹੇ ਹਾਂ, ਆਫਟਰ ਆਲ ਇਹ ਜਿਹੜੀ ਬੇਰੁਜ਼ਗਾਰੀ ਆ ਨੌਜਵਾਨ ਪੀੜ੍ਹੀ ਦੇ ਵਿੱਚ ਚੱਲ ਰਹੀ ਆ, ਇਹ ਬੇਰੁਜ਼ਗਾਰੀ ਤੇ ਸ਼ੁਰੂ ਤੋਂ ਚੱਲ ਰਹੀ ਆ, ਯਾਨੀ ਕਿ ਉਦੋਂ ਤੋਂ ਚੱਲ ਰਹੀ ਆ।
ਜਦੋਂ ਦੀ ਦੁਨੀਆ ਬਣੀ ਆ ਉਦੋਂ ਦੀ ਬੇਰੁਜ਼ਗਾਰੀ ਚੱਲ ਰਹੀ ਆ, ਪਰ ਉਹਨੂੰ ਮੈਨੇਜ ਕਰਨ ਲਈ ਆਪਾਂ ਕਈ ਸਦੀਆਂ ਲੰਘ ਗਈਆਂ, ਪਰ ਉਹਦਾ ਕੋਈ ਠੋਸ ਉਪਰਾਲਾ ਜਾਂ ਕੋਈ ਇੱਦਾਂ ਦਾ ਨਹੀਂ ਬਣਦਾ ਵੀ ਜੇ ਦੁਨੀਆ ਤੇ ਇੰਨੇ ਮਾਨਵ ਆਏ ਆ ਜਾਂ ਇੰਨੀ ਜਨਤਾ ਪੈਦਾ ਹੋ ਰਹੀ ਆ ਜਾਂ ਘੁੰਮ ਰਹੀ ਆ, ਆਪਾਂ ਉਹਨਾਂ ਦਾ ਜੇ ਵੋਟ ਲੈਣ ਦਾ ਅਧਿਕਾਰ ਆਪਾਂ ਰੱਖਦੇ ਹਾਂ ਵੀ ਆਪਾਂ ਨੂੰ ਵੋਟ ਪਾਵੇ, ਤੇ ਫਿਰ ਸਾਡਾ ਵੀ ਫਰਜ਼ ਬਣਦਾ ਕੁਰਸੀ ਤੇ ਬਹਿ ਕੇ ਵੀ ਉਹਨਾਂ ਲਈ ਵੀ ਕੋਈ ਦਿਮਾਗ ਵਰਤੀਏ ਵੀ ਉਹਨਾਂ ਦੀ ਬੇਰੁਜ਼ਗਾਰੀ ਕਿੱਦਾਂ ਖਤਮ ਕੀਤੀ ਜਾ ਸਕਦੀ ਆ।
ਬਿਲਕੁਲ।
ਵੱਡੀਆਂ ਵੱਡੀਆਂ ਸਬਸਿਡੀਆਂ ਆਉਂਦੀਆਂ, ਕਿਸਾਨਾਂ ਦੀ ਸਬਸਿਡੀ ਦੀ ਗੱਲ ਕਰ ਲਓ, ਆਪਾਂ ਆਉਂਦੇ ਹਾਂ ਵੀ ਸਬਸਿਡੀ ਮਿਲਦੀ ਕਿਸਾਨ ਨੂੰ, ਪਰ ਤੁਸੀਂ ਕਦੀ ਉਹਦਾ ਐਨਾਲਿਸਿਸ ਕਰਿਓ, ਇੱਕ ਟਰੈਕਟਰ ਜੱਟ ਨੂੰ ਮਿਲਦਾ, ਉਹਦੀ ਕੋਸਟ ਸਰਕਾਰ ਦੇ ਟੈਕਸ ਪਾ ਕੇ ਇੰਨੀ ਜ਼ਿਆਦਾ ਹੁੰਦੀ ਹੈ ਵੀ ਉਨੀ ਕੁ ਸਬਸਿਡੀ ਹੁੰਦੀ ਹੈ, ਜਿੰਨੇ ਕੁ ਟੈਕਸ ਹੀ ਮਸਾਂ ਮਾਫ ਹੁੰਦੇ, ਟਰੈਕਟਰ ਫੇਰ ਉਨੇ ਦਾ ਹੀ ਹੁੰਦਾ।
ਹਾਂਜੀ।
10 ਲੱਖ ਦਾ ਟਰੈਕਟਰ ਦਿੱਤਾ, 6 ਲੱਖ ਵਿੱਚ ਟੈਕਸ ਹੈ, 6 ਲੱਖ ਉਹਨੂੰ ਮਾਫ ਕਰਤਾ, ਟਰੈਕਟਰ ਤੇ ਫੇਰ 4 ਲੱਖ ਦਾ ਉੱਥੇ ਹੀ ਹੈ, 4 ਲੱਖ ਤੇ ਫੇਰ ਉਹਨੂੰ ਦੇਣਾ ਪਿਆ।
ਹਾਂਜੀ, ਸਹੀ ਗੱਲ।
ਟੈਕਸ ਸਰਕਾਰ ਦੇ ਘਰ ਜਾਣੇ, ਉਹਨੂੰ ਲਾਉਣਾ ਬੰਦ ਕਰੇ ਪਹਿਲਾਂ।
ਬਿਲਕੁਲ।
ਇੱਕ ਮੋਬਾਇਲ ਫੋਨ ਚਾਈਨਾ ਵਾਲੀਆਂ ਕੰਪਨੀਆਂ 10, 20, 50 ਰੁਪਏ, 100 ਰੁਪਏ ਦਾ ਬਣਾ ਕੇ ਦੇ ਦਿੰਦੀਆਂ, ਇਹੋ ਜਿਹੀ ਆਟੋਮੈਟਿਕ ਟੈਕਨੀਕ ਟੈਕਨੋਲੋਜੀਆਂ ਉਹ ਬਣਦੀਆਂ ਨੇ।
ਹਾਂਜੀ।
ਮੁੜ ਕੇ ਜਦੋਂ ਉਹ ਵਿਕਦਾ, 1-1 ਲੱਖ ਰੁਪਈਏ ਦਾ ਵਿਕਦਾ।
ਬਿਲਕੁਲ।
ਕਿਸਾਨ 6 ਮਹੀਨੇ ਕਣਕ ਪਾਲਦਾ, ਸੱਪ ਦੀਆਂ ਸਿਰੀਆਂ ਮਿੱਧਦਾ, ਰਾਤ ਨੂੰ ਤੁਰਿਆ ਫਿਰਦਾ, 100 ਸੱਪ, ਕੀੜੇ ਮਕੌੜੇ ਕਈ ਕੁਛ ਆ ਜਿਨ੍ਹਾਂ ਦੇ ਨਾਲ ਲੜਦਾ ਭਿੜਦਾ, ਆਪਣੀ ਮੌਤ ਤਲੀ ਤੇ ਰੱਖ ਕੇ ਫਿਰਦਾ, ਫੇਰ ਲੋਕਾਂ ਦੇ ਮੂੰਹ 'ਚ ਜਾ ਕੇ ਚੋਗਾ ਪੈਂਦਾ, ਦਾਣਾ ਪੈਂਦਾ। ਉਹਦੀ ਅਜੇ ਉਹ ਵੀ ਉਹਨੂੰ ਨਹੀਂ ਪਤਾ ਹੁੰਦਾ ਵੀ ਮੇਰੇ ਘਰ ਆਉਣੀ ਕਿ ਨਹੀਂ ਆਉਣੀ। ਜਿੰਨਾ ਚਿਰ ਉਹਦੇ ਘਰ ਨਹੀਂ ਚਲ ਗਈ ਜਾਂ ਤੁਲ ਨਹੀਂ ਗਈ ਮੰਡੀ ਜਾ ਕੇ, ਓਨਾ ਚਿਰ ਉਹਦੀ ਉਹ ਫਸਲ ਹੈ ਨਹੀਂ। 6 ਮਹੀਨੇ ਉਹ ਰਿਸਕ 'ਚ ਪਿਆ ਰਹਿੰਦਾ। ਉਹਦੇ ਉਲਟ ਵਪਾਰ ਆ, ਰੁਪਈਏ ਦੀ ਚੀਜ਼ ਆ, 10 ਰੁਪਈਏ ਦੀ ਵੇਚ ਰਹੀ, ਉਹਦੇ ਉੱਤੇ ਸਰਕਾਰ ਦੀ ਕੋਈ ਪਾਬੰਦੀ ਨਹੀਂ।
ਬਿਲਕੁਲ।
ਪਰ ਜੇ ਕਿਸਾਨ ਕੋਈ ਫਸਲ ਪੈਦਾ ਕਰਦਾ, 10-10 ਰੁਪਈਏ, 20-20 ਰੁਪਈਏ ਕਿੱਲੋ ਦਾ ਖਰਚਾ ਵਾ ਫਸਲਾਂ ਦੇ ਉੱਤੇ, ਸਬਜ਼ੀਆਂ ਦੇ ਉੱਤੇ, ਤੇ 5 ਰੁਪਈਏ ਕਿੱਲੋ ਵਿਕਦੀ ਆ।
ਬਿਲਕੁਲ।
ਕੰਟਰੋਲ ਕਰਨਾ ਸਰਕਾਰ ਦਾ ਨਾ ਹੋਵੇ ਵੀ ਮੇਰਾ ਇੱਕ ਬੰਦਾ, ਮੇਰਾ ਵੋਟਰ ਆ ਜਿਹੜਾ, ਉਹ ਸਬਜ਼ੀ ਲਾਉਂਦਾ, ਮੇਰਾ ਕਿਸਾਨ ਸਬਜ਼ੀ ਲਾਉਂਦਾ, ਉਹਦਾ ਖਰਚਾ 15 ਰੁਪਈਏ ਆ, ਉਹਨੂੰ ਘੱਟੋ ਘੱਟ 20-25 ਰੁਪਈਏ ਮਿਲਣ।
ਬਿਲਕੁਲ।
ਆਹ ਕੰਮ ਸਰਕਾਰ ਦਾ ਵਾ, ਤਾਂ ਵੀ ਕਿਸਾਨ ਉੱਪਰ ਜਾ ਕੇ ਰੌਲਾ ਪਾਉਣ ਡਿਆ ਵੀ ਮੈਨੂੰ MSP ਦਿਓ।
ਬਿਲਕੁਲ।
MSP ਦਾ ਵੀ ਮੈਕਸੀਮਮ ਘੱਟੋ ਘੱਟ ਵੀ ਫਿਕਸ ਪ੍ਰਾਈਸ ਹੋਵੇ ਤੇ ਮੈਨੂੰ ਕੀ ਮਿਲੂਗਾ, ਫੇਰ ਮੈਂ ਉਹ ਫਸਲ ਲਾਵਾਂ।
ਹਾਂਜੀ, ਬਿਲਕੁਲ ਜੀ।
ਐਸ ਕਰਕੇ ਜਿੰਨੀਆਂ ਵੀ ਸਬਜ਼ੀਆਂ ਨੇ, ਸਬਜ਼ੀਆਂ ਵਾਸਤੇ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਕਿਸਾਨ ਨੂੰ ਗਰੰਟੀ ਦੇਵੇ ਵੀ ਕੀ ਕਰਾਂਗੇ।
ਬਿਲਕੁਲ। ਇਹ ਹਜਰਾਮ ਸਾਹਿਬ, ਜਿਸ ਤਰ੍ਹਾਂ ਹੁਣ ਤੁਸੀਂ ਕਿਹਾ ਵੀ ਕਿਸਾਨਾਂ ਨੂੰ ਜਿਹੜਾ ਉਹਨਾਂ ਦਾ ਪੂਰਾ ਰੇਟ ਨਹੀਂ ਮਿਲਦਾ, ਹੈ ਨਾ?
ਹਾਂਜੀ।
ਨਾ ਸਬਜ਼ੀਆਂ ਤੋਂ ਮਿਲਦਾ, ਨਾ ਫਸਲਾਂ ਤੋਂ ਮਿਲਦਾ ਆ।
ਹਾਂਜੀ।
ਇਹਦੇ ਸਬੰਧ ਵਿੱਚ ਤੁਸੀਂ ਕਦੀ ਪਿੰਡਾਂ ਦੇ ਵਿੱਚ ਕਿਸਾਨਾਂ ਨਾਲ ਕੋਈ ਗੱਲਬਾਤ ਕੀਤੀ ਕਦੀ ਜਾ ਕੇ?
ਅਸੀਂ ਤੇ ਕਿਸਾਨਾਂ ਨੂੰ ਰਲ ਕੇ ਆਖੀਦਾ ਵਾ ਵੀ ਜੇ ਤੁਸੀਂ ਫਰਜ਼ ਕਰੋ ਇੱਕ ਪਿੰਡ 'ਚ 100 ਕਿੱਲਾ ਮਟਰ ਦਾ ਲੱਗਾ, ਤੁਸੀਂ ਸਲਾਹ ਕਰੋ 100 ਨਾ ਲਾਓ, 50 ਲਾਓ, ਉਹਦੇ 'ਚ ਥੋੜ੍ਹੀ ਜਿਹੀ ਇੰਨਾ ਜ਼ਿਆਦਾ ਵੀ ਨਾ ਉਹਨੂੰ ਬੰਪਰ ਫਸਲ ਕਰ ਦਿਓ ਜਾਂ ਬੰਪਰ ਰਿਕਾਰਡ ਪੈਦਾਵਾਰ ਕਰ ਦਿਓ ਵੀ ਅੱਗੇ ਜਾ ਕੇ ਰੁਲੇ।
ਹਾਂਜੀ।
ਕਿਉਂ ਸਰਕਾਰ ਤੇ ਕੋਈ ਪ੍ਰਬੰਧ ਕਰ ਨਹੀਂ ਰਹੀ।
ਬਿਲਕੁਲ।
ਆਹ ਸਰਕਾਰ, ਆਪਾਂ ਨੂੰ ਚਾਹੀਦਾ, ਕਿਸਾਨਾਂ ਨੂੰ ਵੀ ਇੱਕ ਕੋਆਪਰੇਟਿਵ ਮੈਨੇਜਮੈਂਟ ਬਣੇ ਤੇ ਸਾਰੀ ਗੱਲਬਾਤ ਅੱਗੇ ਕਰਕੇ ਤੈਅ ਤੇ ਫੇਰ ਉਹ ਫਸਲਾਂ ਬੀਜੇ। ਜੇ ਸਰਕਾਰਾਂ ਨਹੀਂ ਕੁਛ ਕਰ ਸਕਦੀਆਂ ਤੇ ਆਪਾਂ ਨੂੰ ਇਕਮੁੱਠ ਹੋ ਕੇ ਕੁਛ ਕਰਨਾ ਪਊਗਾ।
ਆਪਾਂ ਨੂੰ ਕਰਨਾ।
ਹਾਂ।
ਬਿਲਕੁਲ।
ਸੰਯੁਕਤ ਕੋਆਪਰੇਟਿਵ ਸੁਸਾਇਟੀਆਂ ਬਣਾਉਣੀਆਂ ਪੈਣਗੀਆਂ ਤੇ ਆਪਾਂ ਨੂੰ ਵੇਖਣਾ ਪਊਗਾ ਵੀ ਕਿਹੜੇ ਕਿਹੜੇ ਇਲਾਕੇ ਚੋਂ ਕੀ ਕੀ ਆਪਾਂ ਉਤਪਾਦਨ ਲੈ ਸਕਦੇ ਹਾਂ ਤੇ ਕੀ ਕੀ ਬਾਜ਼ਾਰ 'ਚ ਸੇਲ ਕਰਾਂਗੇ।
ਬਿਲਕੁਲ ਜੀ।
ਸਰਕਾਰ ਵੱਲੋਂ ਆਪਾਂ ਨੂੰ ਕਈ ਲੋਨ ਮਿਲਦੇ ਆ, ਕਈ ਭੰਡਾਰਨ ਕਰਨ ਨੂੰ ਸਟੋਰ ਬਣਾ ਸਕਦੇ ਆ, ਕਈ ਕੁਛ ਬਣਾ ਸਕਦੇ ਆ। ਕੋਆਪਰੇਟਿਵ ਸੁਸਾਇਟੀਆਂ ਬਣਾ ਕੇ ਆਪਾਂ ਆਪਣੀ ਚੀਜ਼ ਨੂੰ ਰੋਕ ਕੇ ਵੇਚ ਸਕਦੇ ਹਾਂ। ਵਪਾਰੀ ਤੇ ਕਿਸਾਨ 'ਚ ਕੀ ਫਰਕ ਹੈ?
ਬਿਲਕੁਲ।
ਵਪਾਰੀ ਸਾਡੇ ਕੋਲ ਲੈਂਦਾ ਕੌਡੀਆਂ ਦੇ ਭਾਅ ਚੀਜ਼, ਉਹਨੂੰ ਰੋਕਦਾ, ਫੇਰ ਵੇਚਦਾ। ਉਹ 10-20 ਦਿਨਾਂ ਦੇ ਮਹੀਨੇ 'ਚ ਓਨੇ ਕਮਾਉਂਦਾ ਜਿੰਨੇ ਆਪਾਂ 6 ਮਹੀਨਿਆਂ 'ਚ ਨਹੀਂ ਕਮਾਉਂਦੇ।
ਬਿਲਕੁਲ।
ਕਿਸਾਨ ਨੂੰ ਇਕਮੁੱਠ ਹੋ ਕੇ ਖੁਦ ਵਪਾਰੀ ਵਾਲੀ ਜਗ੍ਹਾ ਤੇ ਆਉਣਾ ਪਊਗਾ।
ਆਉਣਾ ਪਊਗਾ।
ਹਾਂ।
ਬਿਲਕੁਲ।
ਕੱਲਾ ਆਹ ਨਹੀਂ, ਕਦੀ ਤੁਸੀਂ ਸੁਣਿਆ ਕਿਸੇ ਕਿਸਾਨ ਕੋਲੋਂ ਵੀ ਮੈਂ ਫਸਲ ਵੇਚ ਕੇ ਆਇਆ?
ਬਿਲਕੁਲ ਜੀ।
ਉਹ ਆਂਹਦਾ ਮੈਂ ਸੁੱਟ ਕੇ ਆਇਆ।
ਸੁੱਟ ਕੇ ਆਇਆ, ਬਿਲਕੁਲ।
ਸੁੱਟੀ ਦਾ ਕੀ ਆ? ਕੂੜਾ।
ਸਾਡੀ ਫਸਲ ਦਾ ਭਾਅ ਕੂੜੇ ਬਰੋਬਰ ਆ।
ਬਿਲਕੁਲ ਜੀ।
ਕੋਈ ਸਾਡੇ ਮੈਨੇਜਮੈਂਟ ਹੀ ਨਹੀਂ ਹੈਗੀ ਕਿਸੇ ਸਰਕਾਰ ਦੀ ਵੀ ਕਿਸੇ ਚੀਜ਼ ਦਾ ਮੁੱਲ ਤੈਅ ਹੋ ਸਕੇ, ਉਹਨੂੰ ਸਹੀ ਮੁੱਲ ਮਿਲ ਸਕੇ। ਅਸਲ ਨੀਤੀ ਕੀ ਆ ਵੀ ਕੋਈ ਵੱਡੇ ਬਿਜ਼ਨਸ ਚਾਹੁੰਦੇ ਆ ਵਾਲੇ ਚਾਹੁੰਦੇ ਆ ਵੀ ਕੋਈ ਸੋਲਿਡ ਇਨਕਮ ਜਿਹੜੀ ਆ ਪਬਲਿਕ ਦੀ ਨਾ ਬਣੇ ਤੇ ਆ ਸਾਰੀ ਉਮਰ ਧੱਕੇ ਖਾਂਦੀ ਰਹੇ।
ਬਿਲਕੁਲ। ਹਜਰਾ ਸਾਹਿਬ, ਇਸ ਸੰਬੰਧ ਵਿੱਚ ਤੁਸੀਂ ਕਦੀ ਕੋਈ ਮੰਤਰੀ ਨੂੰ ਕਿ ਜਾਂ ਮੁੱਖ ਮੰਤਰੀ ਨੂੰ ਕੋਈ ਲੈਟਰ ਕੱਢੀ ਆ ਵੀ ਜਿਹੜੇ
ਅਸੀਂ ਤੇ ਲੈਟਰਾਂ ਪਾਉਣੀਆਂ ਹੁੰਦੀਆਂ, ਪਰ ਜੇ ਆ 10% ਚਿੱਠੀਆਂ ਦੇ ਜਵਾਬ ਆਉਂਦੇ ਆ, 90% ਤੇ ਕੂੜੇਦਾਨ 'ਚ ਹੀ ਚੱਲ ਜਾਂਦੀ ਆ।
ਕੂੜੇਦਾਨ 'ਚ।
RTI ਆਉਣ ਕਰਕੇ ਹੁਣ ਕਾਫੀ ਮਸਲੇ ਹੱਲ ਹੋ ਗਏ ਆ ਵੀ RTI ਪਾਉਣ ਕਰਕੇ ਕਾਫੀ ਜਵਾਬ ਮਿਲ ਜਾਂਦੇ ਆ। ਹਾਂਜੀ। ਪਰ ਜਵਾਬ ਮਿਲਣ ਤੋਂ ਅੱਗੇ ਕੁਝ ਨਹੀਂ ਹੁੰਦਾ।
ਐਂਡ ਨਹੀਂ ਹੁੰਦਾ ਉਹਦਾ।
ਐਂਡ ਕੁਝ ਨਹੀਂ ਹੁੰਦਾ। ਇਸ ਕਰਕੇ ਸਰਕਾਰ ਤਾਂ ਵੀ ਕੁਝ ਕਰੂਗੀ ਜੇ ਆਪਾਂ ਵੀ ਜਾਗਰਤ ਹੋਵਾਂਗੇ।
ਬਿਲਕੁਲ ਠੀਕ ਹੈ।
ਕੁਝ ਲੈਣ ਲਈ ਆਪਾਂ ਨੂੰ ਵੀ ਅਨਪੜ੍ਹਤਾ ਨੂੰ ਦੂਰ ਕਰਕੇ ਮਾਨਵ ਨੂੰ ਲਿਆਕਤ ਚਾਹੀਦੀ ਆ ਵੀ ਮੈਂ ਕੀ ਲੈ ਸਕਦਾ। ਸਰਕਾਰਾਂ ਬੜਾ ਕੁਝ ਦਿੰਦੀਆਂ, ਪਰ ਉਹ ਬੇਨਾਮੀ ਲੋਕੀ ਲਈ ਜਾਂਦੇ ਆ। ਸਬਸਿਡੀਆਂ ਨੇ, ਜਿਹੜੇ ਤਿਕੜਮਬਾਜ਼ ਉਹ ਖਾਈ ਜਾਂਦੇ ਆ, ਮਾੜੇ ਬੰਦੇ ਨੂੰ ਮਿਲਦਾ ਕੁਝ ਨਹੀਂ ਆ।
ਬਿਲਕੁਲ ਠੀਕ ਹੈ। ਠੀਕ ਹੈ ਜੀ ਹਜਰਾ ਸਾਹਿਬ।